ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਜਿਹੜੀ ਤੁਹਾਡੀ ਬੁਰਾਈ ਹੈ, ਤੁਹਾਡੇ ਅੰਦਰ ਚੱਲਦੀ ਹੈ ਤੇ ਮਾਲਾ ਬਣ ਕੇ ਚੱਲਦੀ ਹੈ, ਦਿਨੇ ਚੱਲਦੀ, ਰਾਤ ਚੱਲਦੀ, ਲਗਾਤਾਰ ਚੱਲਦੀ ਹੈ। ਉਹ ਬੁਰਾਈ ਆਪਣੇ ਵਾਸਤੇ ਨਹੀਂ, ਆਪਣੇ ਵਾਸਤੇ ਬੰਦਾ ਬੁਰਾ ਸੋਚਦਾ ਹੀ ਨਹੀਂ। ਜਦੋਂ ਵੀ ਬੁਰਾ ਸੋਚਦਾ ਨਾ, ਦੂਜੇ ਵਾਸਤੇ ਸੋਚਦਾ, ਆਪਣੇ ਲਈ ਤੇ ਭਲਾ ਹੀ ਸੋਚਦਾ। ਇਹ ਗੱਲ ਤੇ ਕਹਿਣ ਦੀ ਗੱਲ ਹੀ ਹੈ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਇਹ ਵੇਖੋ ਵੀ ਕਿੰਨਾ ਭਲਾ ਕਰਦੇ ਹੋ ਤੇ ਕਿੰਨਾ ਭਲਾ ਸੋਚਦੇ ਹੋ। ਖੈਰ, ਜਿਹੜੀ ਨਾ ਬੁਰਾਈ ਉਹ ਲੋਕਾਂ ਵਾਸਤੇ, ਦੂਜਿਆਂ ਵਾਸਤੇ। ਹੁਣ ਜਦੋਂ ਤੁਸੀਂ ਦੂਜਿਆਂ ਵਾਸਤੇ ਆਪਣੇ ਅੰਦਰ ਬੁਰੇ ਖਿਆਲਾਂ ਦੀ ਮਾਲਾ ਬਣਾ ਕੇ ਚਲਾਉਂਦੇ ਹੋ ਤੇ ਕੀ ਤੁਹਾਡੀ ਬੁਰਾਈ ਦਾ ਮੈਸੇਜ ਦੂਜੇ ਤੱਕ ਪਹੁੰਚਦਾ ਹੈ ਜਿਹਦੇ ਵਾਸਤੇ ਬੁਰਾ ਸੋਚ ਰਹੇ ਹੋ? ਇਹ ਮੇਰਾ ਅੱਜ ਦਾ ਵਿਸ਼ਾ ਹੈ। ਜਿਹਦੇ ਨਾਲ ਤੁਸੀਂ ਨਫ਼ਰਤ ਕਰਦੇ ਹੋ, ਉਹ ਤੁਹਾਡੇ ਤੋਂ ਦੂਰ ਹੋਵੇ, ਤੁਹਾਡੇ ਪਿੰਡ ਦਾ ਹੋਵੇ, ਰਿਸ਼ਤੇਦਾਰ ਹੋਵੇ, ਸੱਜਣ ਮਿੱਤਰ ਹੋਵੇ, ਉਹ ਹੋਵੇ ਤੁਹਾਡੇ ਤੋਂ ਦੂਰ। ਤੁਸੀਂ ਆਪਣੇ ਘਰ ਬੈਠੇ ਨਫ਼ਰਤ ਕਰ ਰਹੇ ਹੋ। ਹੁਣ ਤੁਹਾਡੇ ਅੰਦਰੋਂ ਕੈਮੀਕਲ ਰਿਸਣੇ ਸ਼ੁਰੂ ਹੋਏ, ਬਣਨੇ ਸ਼ੁਰੂ ਹੋਏ। ਉਹਨਾਂ ਕੈਮੀਕਲਸ ਨੇ ਤੁਹਾਨੂੰ ਪਰੇਸ਼ਾਨ ਕੀਤਾ। ਜੋ ਤੁਹਾਡੇ ਅੰਦਰ ਜ਼ਹਿਰ ਬਣਿਆ, ਉਹਨੇ ਤੁਹਾਨੂੰ ਦੁਖੀ ਕੀਤਾ, ਤੁਹਾਨੂੰ ਅੰਦਰੋਂ ਪਰੇਸ਼ਾਨ ਕਰਕੇ ਰੱਖ ਦਿੱਤਾ। ਪਰ ਤੁਹਾਡੀ ਪਰੇਸ਼ਾਨੀ ਦਾ ਮੈਸੇਜ ਕੀ ਅਗਲੇ ਤੱਕ ਗਿਆ ਹੈ? ਅਗਲਾ ਪਰੇਸ਼ਾਨ ਹੋਇਆ? ਪਰੇਸ਼ਾਨ ਕੌਣ ਹੋਇਆ? ਤੁਸੀਂ। ਨਫ਼ਰਤ ਕਿਹਨੇ ਕੀਤੀ ਹੈ? ਤੁਸੀਂ। ਜਿਹਦੇ ਨਾਲ ਕਰ ਰਹੇ ਉਹਨੂੰ ਤੇ ਸ਼ਾਇਦ ਪਤਾ ਵੀ ਨਾ ਹੋਵੇ, ਉਹ ਤੇ ਸ਼ਾਇਦ ਤਾੜੀਆਂ ਮਾਰ ਕੇ ਹੱਸਦਾ ਹੋਵੇ, ਉਹ ਤੇ ਸ਼ਾਇਦ ਗੜਗਿੱਲੀਆਂ ਪਾਉਂਦਾ ਹੋਵੇ, ਕਿਸੇ ਪਾਰਟੀ ਦੇ ਅੰਦਰ ਮਸਤ ਹੋਵੇ, ਪਰਿਵਾਰ ਵਿੱਚ ਮਸਤ ਹੋਵੇ। ਪਰ ਨਫ਼ਰਤ ਤੁਸੀਂ ਕੀਤੀ, ਤੁਹਾਡੇ ਅੰਦਰੋਂ ਕੈਮੀਕਲ ਬਣੇ, ਤੁਹਾਡੇ ਅੰਦਰ ਜ਼ਹਿਰ ਬਣਿਆ, ਉਸ ਜ਼ਹਿਰ ਨੇ ਤੁਹਾਨੂੰ ਦੁਖੀ ਕੀਤਾ। ਦੁਖੀ ਤੁਸੀਂ ਹੋ ਗਏ, ਕਰਨਾ ਚਾਹੁੰਦੇ ਸੋ ਅਗਲੇ ਨੂੰ, ਹੋ ਗਏ ਆਪ। ਫਿਰ ਇਸ ਨੀਤੀ ਨੂੰ ਸੁਧਾਰਦੇ ਕਿਉਂ ਨਹੀਂ? ਇਸ ਆਪਣੇ ਅੰਦਰ ਦੀ ਕਿਰਿਆ ਨੂੰ ਸੁਧਾਰਦੇ ਕਿਉਂ ਨਹੀਂ? ਆਪਣੇ ਆਪ ਨੂੰ ਰੋਕਦੇ ਕਿਉਂ ਨਹੀਂ? ਚਲੋ ਮੈਂ ਇੱਕ ਹੋਰ ਗੱਲ ਕਰਦਾ। ਤੁਸੀਂ ਕਿਸੇ ਨਾਲ ਈਰਖਾ ਕਰ ਰਹੇ ਹੋ, ਉਹਦਾ ਚੰਗਾ ਕਾਰੋਬਾਰ ਵੇਖ ਕੇ, ਚੰਗਾ ਘਰ-ਬਾਰ ਵੇਖ ਕੇ, ਉਹਦੇ ਧੀ ਨੂੰਹ ਪੁੱਤ ਚੰਗੇ ਵੇਖ ਕੇ, ਉਹਦੀ ਪ੍ਰਭੁਤਾ ਨੂੰ ਵੇਖ ਕੇ ਅਗਲੇ ਨੂੰ ਕੋਈ ਫਰਕ ਪੈਂਦਾ? ਤੁਸੀਂ ਨਫ਼ਰਤ ਕਰ ਰਹੇ ਹੋ, ਅਗਲੇ ਨੂੰ ਕੋਈ ਫਰਕ ਪੈਂਦਾ ਕਿ ਤੁਹਾਡੇ ਨਫ਼ਰਤ ਕਰਨ ਦੇ ਨਾਲ ਉਹਦਾ ਕਾਰੋਬਾਰ ਬੰਦ ਹੋ ਜਾਏਗਾ? ਤੁਹਾਡੀ ਨਫ਼ਰਤ ਕਰਨ ਦੇ ਨਾਲ ਉਹਦਾ ਘਰ ਢਹਿ ਢੇਰੀ ਹੋ ਜਾਏਗਾ? ਤੁਹਾਡੀ ਨਫ਼ਰਤ ਕਰਨ ਦੇ ਨਾਲ ਉਹਦਾ ਧੀ ਪੁੱਤ ਸਹੀ ਰਾਹ ਤੇ ਜਾਂਦੇ ਜਾਂਦੇ ਤੁਹਾਡੇ ਕਹਿਣ ਮੁਤਾਬਕ ਗਲਤ ਰਾਹ ਤੇ ਚੱਲ ਪੈਣਗੇ? ਹੁਣ ਨਫ਼ਰਤ ਤੁਸੀਂ ਕੀਤੀ, ਜ਼ਹਿਰ ਤੁਹਾਡੇ ਅੰਦਰ ਬਣਿਆ, ਦੁਖੀ ਤੁਸੀਂ ਹੋਏ, ਅਗਲੇ ਨੂੰ ਤੇ ਕੋਈ ਪਤਾ ਵੀ ਨਹੀਂ। ਅਗਲਾ ਤੇ ਤਾੜੀਆਂ ਮਾਰ ਕੇ ਹੱਸਦਾ ਹੋਏਗਾ ਜਾਂ ਮਸਤ ਹੋਏਗਾ ਜਾਂ ਨਹੀਂ ਹੋਏਗਾ, ਉਹ ਉਹਨੂੰ ਪਤਾ ਹੈ। ਪਰ ਤੁਸੀਂ ਆਪਣੇ ਆਪ ਨੂੰ ਨੋਟ ਕਰੋ, ਉਸ ਇੱਕ ਪਲ ਨੂੰ ਨੋਟ ਕਰੋ ਜਿਸ ਪਲ ਦੇ ਅੰਦਰ ਤੁਹਾਡੇ ਵਿੱਚ ਨਫ਼ਰਤ ਸੀ। ਔਰ ਨਫ਼ਰਤ ਦੀਆਂ ਛੱਲਾਂ ਬੜੀਆਂ ਉੱਚੀਆਂ ਸਨ, ਨਫ਼ਰਤ ਦਾ ਵੇਗ ਬੜਾ ਤਿੱਖਾ ਸੀ, ਨਫ਼ਰਤ ਦੀ ਗਹਿਰਾਈ ਬੜੀ ਸੀ ਸਮੁੰਦਰ ਦੇ ਪਾਣੀ ਵਾਂਗ।
ਉਸ ਨਫ਼ਰਤ ਨੇ ਤੁਹਾਡਾ ਸਤਿਆਨਾਸ਼ ਕਰਕੇ ਰੱਖ ਦਿੱਤਾ ਹੈ। ਤੁਹਾਡਾ ਖਾਣਾ ਪੀਣਾ, ਹੱਸਣਾ, ਸੌਣਾ ਸਭ ਉਸ ਨਫ਼ਰਤ ਦੀ ਭੇਟ ਚੜ੍ਹ ਗਿਆ, ਬਰਬਾਦ ਹੋ ਕੇ ਰਹਿ ਗਿਆ। ਚਲੋ ਮੈਂ ਇੱਕ ਗੱਲ ਹੋਰ ਕਰਦਾ। ਤੁਸੀਂ ਕਿਧਰੇ ਕੋਈ ਰੂਪ ਵੇਖਿਆ ਤੇ ਰੂਪ ਨੂੰ ਵੇਖ ਕੇ ਤੁਹਾਡੇ ਮਨ ਦੇ ਅੰਦਰ ਕੋਈ ਮੈਲ ਪੈਦਾ ਹੋਈ, ਤੇ ਤੁਹਾਡੇ ਮਨ ਦੇ ਅੰਦਰ ਮੈਲ ਪੈਦਾ ਹੋਈ, ਹਲਚਲ ਤੁਹਾਡੇ ਅੰਦਰ ਹੋਈ, ਦੁਖੀ ਤੁਸੀਂ ਹੋਏ। ਜਿਹਨੂੰ ਵੇਖਿਆ ਹੋ ਸਕਦਾ ਉਹਨੂੰ ਪਤਾ ਵੀ ਨਾ ਹੋਵੇ। ਤੁਸੀਂ ਉਹਨੂੰ ਪਰੇਸ਼ਾਨ ਕਰਨਾ ਚਾਹੁੰਦੇ ਹੋ, ਹੋ ਸਕਦਾ ਉਹ ਪਰੇਸ਼ਾਨ ਹੋਣ ਦੀ ਬਜਾਏ ਹੱਸਦਾ ਹੋਵੇ, ਪਰ ਤੁਸੀਂ ਖੁਦ ਆਪਣਿਆਂ ਹੀ ਦੂਸ਼ਿਤ ਵਿਚਾਰਾਂ ਕਰਕੇ, ਮੈਲੇ ਵਿਚਾਰਾਂ ਕਰਕੇ ਆਪਣੇ ਆਪ ਨੂੰ ਪਰੇਸ਼ਾਨ ਜ਼ਰੂਰ ਕਰ ਬੈਠੇ। ਚਲੋ ਮੈਂ ਇੱਕ ਹੋਰ ਗੱਲ ਕਰਦਾ। ਤੁਸੀਂ ਹੰਕਾਰ ਕਰਦੇ ਹੋ ਤੇ ਹੰਕਾਰ ਕਰਦੇ ਹੋ ਵੀ ਕਿਸੇ ਦਾ ਘਰ ਹੈ ਮੇਰੇ ਸਾਹਮਣੇ ਛੋਟਾ, ਕਿਸੇ ਦੀ ਕਾਰ ਹੈ ਛੋਟੀ, ਕਿਸੇ ਦੇ ਕੱਪੜੇ ਨੇ ਮੇਰੇ ਨਾਲੋਂ ਹੌਲੇ ਭਾਅ ਦੇ, ਕਿਸੇ ਦਾ ਕਾਰੋਬਾਰ ਵੀ ਮੇਰੇ ਤੋਂ ਥੱਲੇ ਹੈ। ਤੁਸੀਂ ਇਹ ਸਾਰੀਆਂ ਚੀਜ਼ਾਂ ਆਪਣੇ ਤੇ ਉਹਦੇ ਦੋਵਾਂ ਨੂੰ ਪੈਰਲਲ ਰੱਖ ਕੇ ਜਦੋਂ ਤੋਲਿਆ ਤੇ ਤੁਸੀਂ ਆਪਣੇ ਆਪ ਨੂੰ ਗਿਣ ਲਿਆ ਵੀ ਮੈਂ ਵੱਡਾ ਤੇ ਤੁਸੀਂ ਬਣ ਗਏ ਹੰਕਾਰੀ। ਹੁਣ ਉਹ ਜਿਹੜਾ ਹੰਕਾਰ ਦਾ ਅੰਦਰ ਜ਼ਹਿਰ ਬਣਿਆ, ਉਸ ਜ਼ਹਿਰ ਨੇ ਦੂਜੇ ਨੂੰ ਦੁਖੀ ਕੀਤਾ ਜਾਂ ਤੁਹਾਨੂੰ ਦੁਖੀ ਕੀਤਾ? ਉਹ ਦੂਜੇ ਨੂੰ ਦੁਖੀ ਕਰ ਸਕਦਾ ਵੀ ਨਹੀਂ, ਤੁਹਾਨੂੰ ਹੀ ਦੁਖੀ ਕਰੇਗਾ, ਕਿਉਂਕਿ ਜ਼ਹਿਰ ਜਿੱਥੋਂ ਬਣਨਾ ਹੈ ਸਭ ਤੋਂ ਪਹਿਲਾਂ ਤੇ ਉਹਨੂੰ ਦੁਖੀ ਕਰੇਗਾ ਨਾ। ਤੁਹਾਡੇ ਅੰਦਰ ਬਣਿਆ ਹੈ, ਤੁਹਾਡੇ ਵਿਚਾਰਾਂ ਵਿੱਚ ਬਣਿਆ ਹੈ, ਤੁਹਾਨੂੰ ਦੁਖੀ ਕਰੇਗਾ। ਤੁਸੀਂ ਦੂਜੇ ਨੂੰ ਦੁਖੀ ਆਪਣੇ ਹੰਕਾਰ ਦੇ ਨਾਲ ਕਰਨਾ ਵੀ ਚਾਹੋਗੇ, ਨਹੀਂ ਕਰ ਪਾਓਗੇ। ਕੀ ਕਰੋਗੇ? ਵੱਧ ਤੋਂ ਵੱਧ ਇਹ ਕਹੋਗੇ ਨਾ, ਓਏ ਤੂੰ ਮੇਰੇ ਨਾਲੋਂ ਛੋਟਾ ਹੈ, ਤੇ ਅਗਲਾ ਕਹੇਗਾ ਭਰਾ ਚੱਲ ਤੂੰ ਵੱਡਾ ਹੀ ਸਹੀ, ਮੇਰਾ ਤੇਰਾ ਕਾਹਦਾ ਮੁਕਾਬਲਾ ਹੈ, ਤੂੰ ਪਾਸੇ ਤੇ ਮੈਂ ਪਾਸੇ। ਉਹਨੇ ਤੁਹਾਡੀ ਗੱਲ ਨੂੰ ਅੱਗੇ ਲੈ ਕੇ ਜਾਣ ਦਾ ਯਤਨ ਹੀ ਨਹੀਂ ਕੀਤਾ, ਤੁਹਾਡੀ ਗੱਲ ਨੂੰ ਉਥੱਲਣ ਦਾ ਯਤਨ ਹੀ ਨਹੀਂ ਕੀਤਾ। ਤੁਸੀਂ ਚਾਹੁੰਦੇ ਹੋ ਮੈਂ ਉਹਨੂੰ ਦੁਖੀ ਕਰਾਂ, ਉਹ ਤੇ ਸੁਖੀ ਵਸ ਰਿਹਾ, ਤੁਸੀਂ ਆਪ ਸਗੋਂ ਜ਼ਿਆਦਾ ਪਹਿਲਾਂ ਨਾਲੋਂ ਜ਼ਿਆਦਾ ਦੁਖੀ ਹੋ ਕੇ ਰਹਿ ਗਏ। ਹੰਕਾਰ ਦੇ ਕਾਰਨ, ਤੁਹਾਡੀ ਈਰਸ਼ਾ ਦੇ ਕਾਰਨ ਤੁਹਾਡੇ ਹਾਸੇ ਰੁਕ ਜਾਂਦੇ ਨੇ। ਮੈਂ ਤੇ ਵੀ ਵੇਖਿਆ ਵੀ ਬੰਦਾ ਤਾੜੀਆਂ ਮਾਰ ਕੇ ਹੱਸਦਾ ਹੋਵੇ ਨਾ, ਤਾੜੀਆਂ, ਮੰਨ ਲਓ ਦੋ ਚਾਰ ਸੱਜਣ ਬੈਠੇ ਨੇ ਔਰ ਐ ਗੜਗਿੱਲੀਆਂ ਪਾ ਕੇ ਤਾੜੀਆਂ ਮਾਰ ਕੇ ਹੱਸਦੇ ਨੇ, ਇੱਕ ਬੰਦੇ ਨੇ ਝੂਠ ਮੂਠ ਖਬਰ ਆਣ ਕੇ ਕੰਨਾਂ ਵਿੱਚ ਪਾਈ, ਓਏ ਸੁਣਿਆ ਤੇਰੇ ਰਿਸ਼ਤੇਦਾਰ ਨੇ ਨਾ ਪ੍ਰਾਪਰਟੀ ਖਰੀਦ ਲਈ ਹੈ, ਤੇਰੇ ਰਿਸ਼ਤੇਦਾਰ ਨੇ ਆ ਘਰ ਖਰੀਦ ਲਿਆ, ਤੈਨੂੰ ਨਹੀਂ ਦੱਸਿਆ, ਇੰਨੀ ਪ੍ਰਾਪਰਟੀ ਖਰੀਦੀ। ਤਾੜੀਆਂ ਮਾਰ ਕੇ ਹੱਸਦੇ, ਗੜਗਿੱਲੀਆਂ ਨਾਲ ਕਲਕਾਰੀਆਂ ਮਾਰ ਕੇ ਹੱਸਦੇ, ਇੱਕ ਸਕਿੰਟ ਤੋਂ ਪਹਿਲਾਂ ਹਾਸੇ ਉਡੰਤਰ ਹੋ ਜਾਂਦੇ ਨੇ, ਹਾਸੇ ਰੁਕ ਜਾਂਦੇ ਨੇ ਤੇ ਮਾਯੂਸੀ ਆ ਜਾਂਦੀ ਹੈ। ਤੁਸੀਂ ਯਾਰ ਕਿਉਂ ਇਦਾਂ ਦੀ ਆਪਣੇ ਆਪ ਨੂੰ ਹਰਕਤ ਦਿੰਦੇ ਹੋ, ਦੁਖੀ ਕਰਦੇ ਹੋ? ਜੋ ਲਿਆ ਹੈ, ਨਹੀਂ ਲਿਆ, ਉਹਨੇ ਲਿਆ, ਮਿਹਨਤ ਉਹਦੀ, ਜੋ ਕੁਝ ਹੈ ਉਹਦਾ।
ਤੇਰੇ ਹਾਸੇ ਬੰਦ ਹੋਣ ਦਾ ਕਾਰਨ ਕੀ ਹੋਇਆ? ਪਰ ਨਹੀਂ, ਮਸਲਾ ਤੇ ਇਹ ਹੈ ਨਾ ਵੀ ਉਹਨੇ ਕਿਉਂ ਲਿਆ, ਮੇਰੇ ਕੋਲ ਕਿਉਂ ਨਹੀਂ ਆਇਆ? ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਇੱਕ ਨੁਕਤੇ ਨੂੰ ਮਨ ਦੇ ਪੱਲੇ ਵਿੱਚ ਬੰਨ੍ਹ ਕੇ ਰੱਖੋ, ਬਰਦਾਸ਼ਤ ਕਰਨ ਦੀ ਆਦਤ ਪਾਓ, ਬਰਦਾਸ਼ਤ ਕਰਨ ਦੀ। ਜਿਸ ਦਿਨ ਤੁਸੀਂ ਇੱਕ ਨੁਕਤਾ ਸੰਭਾਲ ਲਿਆ ਨਾ ਵੀ ਬਰਦਾਸ਼ਤ ਕਰਨਾ ਹੈ, ਦੂਜੇ ਦਾ ਕਾਰੋਬਾਰ, ਦੂਜੇ ਦੀ ਚੜ੍ਹਤ, ਦੂਜੇ ਦੀ ਪ੍ਰਭਤਾ, ਦੂਜੇ ਦਾ ਸਾਰਾ ਕੁਝ, ਯਾਰ ਉਹਦਾ ਆਪਣਾ ਕੰਮ ਹੈ, ਮੇਰਾ ਆਪਣਾ ਕੰਮ ਹੈ, ਛੱਡੋ। ਜਿਸ ਦਿਨ ਬਰਦਾਸ਼ਤ ਕਰਨ ਦਾ ਨੁਕਤਾ ਤੁਸੀਂ ਆਪਣੇ ਅੰਦਰ ਸੰਭਾਲ ਲਿਆ, ਤੁਹਾਡੇ ਨਾਲ ਤੁਹਾਡੀ ਝੁੱਗੀ ਦੇ ਨਾਲ ਸੀਸ ਮਹਿਲ ਦੀ ਦੀਵਾਰ ਖੜੀ ਹੋ ਜਾਏਗੀ, ਪਰ ਤੁਹਾਡੇ ਉੱਤੇ ਅਸਰ ਨਹੀਂ ਪਾਏਗੀ। ਤੁਸੀਂ ਆਪਣੇ ਮਾਨ ਤਾਨ ਵਿੱਚ ਰਹੋਗੇ, ਆਪਣੇ ਬਿਲਕੁਲ ਸਵਾਬੀਮਾਨ ਵਿੱਚ ਰਹੋਗੇ। ਯਾਰ ਮੈਨੂੰ ਕਾਹਦਾ ਫਰਕ ਹੈ, ਬਣਾ ਰਿਹਾ ਉਹ ਬਣਾ ਰਿਹਾ, ਉਹਨੇ ਵਸਣਾ, ਮੈਂ ਥੋੜਾ ਵਸਣਾ। ਖੈਰ, ਜੋ ਵੀ ਤੁਹਾਡੇ ਅੰਦਰ ਬਣ ਰਿਹਾ ਹੈ, ਚਿੜਚਿੜਾਪਣ ਬਣ ਰਿਹਾ ਹੈ, ਤੁਸੀਂ ਕੁਰਝੇ ਕੁਰਝੇ ਰਹਿੰਦੇ ਹੋ, ਕਿਉਂ ਰਹਿੰਦੇ ਹੋ? ਉਹਦਾ ਮੇਨ ਕਾਰਨ ਹੈ ਵੀ ਦੂਜੇ ਦਾ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਇੱਕ ਨੁਕਤਾ ਮੈਂ ਹੋਰ ਕਹਿ ਦਿਆਂ ਅੱਜ ਦੀ ਵੀਡੀਓ ਦੇ ਅੰਦਰ, ਤੁਸੀਂ ਆਪਣੇ ਅੰਦਰ ਜੋ ਵੀ ਪੈਦਾ ਕਰਦੇ ਹੋ ਨਾ, ਉਹਦਾ ਐਕਸ਼ਨ ਤੇ ਰਿਐਕਸ਼ਨ ਸਭ ਤੋਂ ਪਹਿਲਾਂ ਤੁਹਾਡੇ ਉੱਤੇ ਹੀ ਦਿਸੇਗਾ, ਦੂਜੇ ਤੇ ਨਹੀਂ, ਤੁਹਾਡੇ ਵਿੱਚ ਉੱਤੇ ਦਿਸੇਗਾ। ਚੀਜ਼ ਜਿੱਥੋਂ ਪੈਦਾ ਹੁੰਦੀ ਹੈ ਉਹਦਾ ਅਸਰ ਉਹਦੇ ਉੱਤੇ ਸਭ ਤੋਂ ਪਹਿਲਾਂ ਦਿਸੇਗਾ, ਨਜ਼ਰ ਆਏਗਾ। ਅਗਰ ਅੱਗ ਬਲੀ ਹੋਵੇ ਔਰ ਜਿਹੜੀ ਜਗ੍ਹਾ ਤੇ ਬਲੀ ਹੋਵੇ ਤੇ ਆਪਾਂ ਕਹੀਏ ਵੀ ਅੱਗ ਤੇ ਬਾਲ ਲਵਾਂ ਮੈਂ ਐਸ ਖੇਤ ਦੇ ਅੰਦਰ, ਪਰ ਤਬਾਹ ਹੋ ਜਾਏ ਸਾਰੇ ਦੂਜੇ ਦੇ ਖੇਤ, ਪਹਿਲਾਂ ਤੇਰਾ ਖੇਤ ਤਬਾਹ ਹੋਏਗਾ ਤਾਂ ਦੂਜੇ ਦਾ ਤਬਾਹ ਹੋਏਗਾ। ਤੇਰੇ ਅੰਦਰ ਅੱਗ ਬਲੀ, ਇਹ ਕਾਮ ਦੀ ਬਲੀ, ਕ੍ਰੋਧ ਦੀ ਬਲੀ, ਈਰਖਾ ਦੀ ਬਲੀ, ਨਿੰਦਾ ਦੀ ਬਲੀ, ਚੁਗਲੀ ਦੀ ਬਲੀ, ਜਿੰਨੀ ਅੱਗ ਬਲੀ ਉਹ ਤੇਰੇ ਅੰਦਰ ਬਲੀ। ਹੁਣ ਪਹਿਲਾਂ ਤੈਨੂੰ ਤਬਾਹ ਕਰੇਗੀ, ਫੇਰ ਦੂਜੇ ਨੂੰ ਕਰੇਗੀ। ਭਰਾਓ, ਚੈਨ ਦੀ ਨੀਂਦ ਸਮਿਆ ਕਰੋ, ਚੈਨ ਦੀ ਨੀਂਦ ਉੱਠਿਆ ਕਰੋ, ਪਰਿਵਾਰ ਵਿੱਚ ਰਹਿ ਕੇ ਹੱਸਿਆ ਕਰੋ, ਪਰਿਵਾਰ ਦੇ ਅੰਦਰ ਰਹਿਣ ਦਾ ਤੌਰ ਤਰੀਕਾ ਸਲੀਕਾ ਸਿੱਖੋ। ਆ ਜਿਹੜੇ ਵਾਧੂ ਦੇ ਭਾਰ ਨੇ ਨਾ, ਇਹਨੂੰ ਗਲੋਂ ਲਾਹ ਕੇ ਸੁੱਟੋ। ਕੋਈ ਆਣ ਕੇ ਕਹਿੰਦਾ ਹੈ ਨਾ ਵੀ ਤੇਰੇ ਰਿਸ਼ਤੇਦਾਰ ਨੇ ਆ ਕੰਮ ਕਰ ਲਿਆ, ਤੇ ਉਹਨੂੰ ਕਹੋ ਠੀਕ ਹੈ ਯਾਰ, ਤਾਂ ਕੀ ਹੋਇਆ, ਉਹ ਬੰਦਾ ਮਿਹਨਤੀ ਹੈ, ਉਹਨੇ ਕਰ ਲਿਆ ਹੈ, ਕਰਨਾ ਚਾਹੀਦਾ, ਬੜੇ ਟਾਈਮ ਦਾ ਮਗਰ ਲੱਗਾ ਸੀ, ਉਹਨੂੰ ਇੱਕ ਪ੍ਰਾਪਰਟੀ ਮਿਲ ਗਈ, ਬਹੁਤ ਚੰਗਾ ਹੋਇਆ, ਮੈਂ ਵੀ ਖੁਸ਼ ਹਾਂ। ਤੁਹਾਡਾ ਇੰਨਾ ਕਹਿਣ ਦੇ ਨਾਲ ਚੁਗਲੀ ਕਰਨ ਵਾਲੇ ਨੂੰ ਅੱਗੋਂ ਰੁਕਾਵਟ ਮਿਲ ਜੇਗੀ, ਕਰ ਨਹੀਂ ਪਾਏਗਾ। ਤੁਹਾਨੂੰ ਅੰਦਰੋਂ ਸਕੂਨ ਮਿਲੇਗਾ ਵੀ ਤੁਸੀਂ ਕਿਸੇ ਦੇ ਬਾਬਤ ਗਲਤ ਸੋਚਿਆ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।